ਇਹ ਤਾਂ ਕੀ ਆ, ਮੇਰਾ ਹਰ MP ਦਾ ਹਰ DC ਦੇ ਦਫ਼ਤਰ 'ਚ ਦਫ਼ਤਰ ਹੁੰਦਾ। ਇਹ ਮੇਰਾ ਦਫ਼ਤਰ ਆ, ਮੈਂ ਮੈਂਬਰ ਫਤਿਹਗੜ੍ਹ ਸਾਹਿਬ ਹਾਂ ਤੇ ਮੇਰਾ ਦਫ਼ਤਰ ਆ। ਮੈਂ ਇੱਥੇ ਮਹੀਨੇ ਦੋ ਮਹੀਨੇ ਬਾਅਦ ਆ ਕੇ, ਜਦੋਂ ਮੇਰੇ ਕੋਲ ਟਾਈਮ ਹੋਵੇ, ਮੈਂ ਆ ਕੇ ਸਾਰੇ ਲੋਕਾਂ ਨੂੰ ਖਬਰ ਕਰ ਦਿੱਤੀ ਹੈ, ਜ਼ਿਲ੍ਹੇ ਦੇ ਆਸ-ਪਾਸ ਬਾਹਰ ਦੇ ਜ਼ਿਲ੍ਹਿਆਂ ਨੂੰ ਵੀ, ਕਿ ਭਾਈ ਜਿਹਨੇ ਮਿਲਣਾ ਉਹ ਇੱਥੇ ਆ ਜਾਓ। ਹੁਣ ਆਇਆ ਹੋਇਆ ਮੈਂ ਸਾਢੇ ਗਿਆਰਾਂ ਪੌਣੇ ਬਾਰਾਂ ਦਾ, ਤੇ ਲੋਕ ਆਪਣੇ ਪਿੰਡਾਂ ਦੀਆਂ, ਸ਼ਹਿਰ ਦੀਆਂ, ਆਪਣੀਆਂ ਪਰਸਨਲ ਬਦਲੀਆਂ ਦੀਆਂ ਸਾਰੀਆਂ ਸਮੱਸਿਆਵਾਂ ਲੈ ਕੇ ਆਉਂਦੇ ਆ ਔਰ ਮੈਂ ਕੋਸ਼ਿਸ਼ ਕਰਦਾ ਕਿ ਹਰ ਬੰਦੇ ਦੀ ਮਦਦ ਕੀਤੀ ਜਾ ਸਕੇ। ਇਹਦਾ ਉਹ ਮਕਸਦ ਆ, ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਦੇ ਕੰਮ ਨਿਪਟਾਉਣ ਲਈ ਇੱਥੇ ਮੈਂ ਆਉਣਾ ਔਰ ਸਰਕਾਰ ਨੇ ਵੀ ਇਸੇ ਕਰਕੇ ਦਫ਼ਤਰ ਬਣਾਇਆ।
ਤੁਸੀਂ ਇੱਥੇ ਆਉਂਦੇ ਹੋ, ਲੋਕਾਂ ਨੂੰ ਮਿਲਦੇ ਹੋ, ਕਿਸ ਤਰੀਕੇ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਲੋਕਾਂ ਵੱਲੋਂ ਦੱਸੀ ਜਾਂਦੀ?
ਦੇਖੋ, ਇਸ ਤਰ੍ਹਾਂ ਹੈਗਾ, ਪਿੰਡਾਂ ਵਾਲੇ ਲੋਕ ਤਾਂ ਜਿਹੜੇ ਆਉਂਦੇ ਆ, ਪੰਚ ਸਰਪੰਚ ਆਉਂਦੇ ਆ, ਉਹ ਤਾਂ ਆਪਣੇ ਵਿਕਾਸ ਕੰਮ ਲੈ ਕੇ ਆਉਂਦੇ ਆ ਜ਼ਿਆਦਾਤਰ, ਕਿ ਸਾਡੇ ਨਾਲ ਗਲੀ ਬਣਾ ਲਓ, ਕੋਈ ਸ਼ਮਸ਼ਾਨ ਘਾਟ ਦਾ ਆਉਂਦਾ, ਕੋਈ ਕਿਸੇ ਦਾ, ਕੋਈ ਕਿ ਸਾਡੇ ਲੋਕਾਂ ਦੇ ਗਰੀਬਾਂ ਦੇ ਵਿਆਹ ਕਰਨ ਵਾਲਾ ਕੋਈ ਜਗ੍ਹਾ ਨਹੀਂ ਹੈ। ਇਸ ਤਰ੍ਹਾਂ ਦੀਆਂ ਪਿੰਡਾਂ ਦੀਆਂ ਤਾਂ ਇਹ ਹੁੰਦੀਆਂ, ਸ਼ਹਿਰਾਂ ਦੀਆਂ ਵੀ ਵਾਰਡ ਦੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ। ਬਹੁਤ ਸਾਰੇ ਲੋਕਾਂ ਦੀਆਂ ਪਰਸਨਲ ਨੇ, ਕੁਝ ਬਦਲੀਆਂ ਵਾਲੇ ਆਉਂਦੇ ਆ, ਕੁਝ ਪਰਸਨਲ ਕੰਮ ਹੁੰਦੇ ਆ, ਸਾਡੇ ਪੁਲਿਸ ਨਾਲ ਕੰਮ ਆ, ਫਲਾਣਾ ਵਾ। ਤੇ ਅਸੀਂ ਤਾਂ ਇਲੈਕਟਡ ਲੋਕ ਆ ਤੇ ਜਿਹੜੇ ਵੀ ਬੰਦੇ ਦੀ ਮਦਦ ਹੋ ਸਕਦੀ ਆ, ਫਿਰ ਉਹਦੀ ਮਦਦ ਕਰਨ ਦੀ ਮੈਂ ਕੋਸ਼ਿਸ਼ ਕਰਦਾ। ਅੱਜ ਵੀ ਉਹੀ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਲੋਕਾਂ ਦੀ ਮਦਦ ਹੋ ਸਕੇ ਉਹ ਕੋਸ਼ਿਸ਼ ਕੀਤੀ।
ਇਹਨਾਂ ਦੇ ਥਰੂ ਹੀ ਤੁਹਾਨੂੰ ਇੱਕ ਪਤਾ ਲੱਗਦਾ ਵੀ ਤੁਹਾਡੇ ਏਰੀਆ ਦੀ ਕੰਡੀਸ਼ਨ ਕਿਆ ਹੈ ਔਰ ਤੁਸੀਂ ਪਾਰਲੀਮੈਂਟ ਵਿੱਚ ਉਹਨਾਂ ਮੁੱਦਿਆਂ ਨੂੰ ਚੁੱਕਦੇ ਹੋ। ਹੁਣ ਵੀ ਤੁਸੀਂ ਲਾਸਟ ਸੈਸ਼ਨ ਦੇ ਵਿੱਚ ਮੁੱਦੇ ਪਾਰਲੀਮੈਂਟ ਵਿੱਚ ਚੁੱਕੇ, ਤਾਂ ਹੁਣ ਤੁਹਾਡੇ ਕੋਲ ਕਿਆ ਅਹ, ਚੁੱਕਣ ਵਾਸਤੇ ਹੈ, ਤੁਹਾਡੀ ਕਿਆ ਘਾਟ ਲੱਗ ਰਹੀ ਹੈ ਜਿਹੜਾ ਲੈਣਾ ਚਾਹੁੰਦੇ?
ਨਹੀਂ ਨਹੀਂ ਦੇਖੋ, ਨਹੀਂ ਨਹੀਂ ਦੇਖੋ ਦੇਖੋ ਇਸ ਤਰ੍ਹਾਂ ਹੈਗਾ, ਜਿਹੜੀ ਜਿਵੇਂ ਦੇਖੋ ਮਕਾਨਾਂ ਵਾਲੇ ਲੋਕ ਆਉਂਦੇ ਹੈਗੇ ਆ, ਆਹ ਕਈ ਲੋਕ ਆਏ ਇੱਥੇ, ਸਾਨੂੰ ਕੱਚੇ ਮਕਾਨਾਂ ਦਾ ਪੈਸਾ ਕੁਝ ਨੂੰ ਮਿਲ ਗਿਆ, ਕੁਝ ਦੀ ਕਿਸ਼ਤ ਨਹੀਂ ਮਿਲੀ, ਕੁਝ ਨਵੇਂ ਲੈਣਾ ਚਾਹੁੰਦੇ ਆ। ਇਹ ਇੱਕ ਹਮੇਸ਼ਾ ਮੁੱਦਾ ਰਹਿੰਦਾ ਕਿਉਂਕਿ ਗਰੀਬਾਂ ਦਾ ਮਕਾਨਾਂ ਦਾ ਮੁੱਦਾ ਰਹਿੰਦਾ। ਦੂਸਰਾ ਜਿਹੜਾ ਨਰੇਗਾ ਜਿਹੜੀ ਸਕੀਮ ਹੈ, ਮਨਰੇਗਾ ਜਿਹੜੀ ਸਕੀਮ ਆ, ਉਹਦੀ ਜਿਹੜੀ ਉਹਦੀ ਜਿਹੜੀ ਮਟੀਰੀਅਲ ਦੀ ਪੇਮੈਂਟ ਆ, ਕਿ ਜਿਹੜਾ ਜਿਹੜਾ ਸਮਾਨ ਲੱਗਦਾ ਉਹਦੀ ਪੇਮੈਂਟ ਦੀਆਂ ਹਮੇਸ਼ਾ ਕੋਈ ਨਾ ਕੋਈ ਗੱਲ ਆਉਂਦੀ ਆ। ਅੱਜ ਵੀ ਕੁਝ ਗੱਲਾਂ ਆਈਆਂ, ਅਸੀਂ ਡੀਡੀਪੀਓ ਸਾਹਿਬ ਨੂੰ, ਬੀਡੀਓ ਸਾਹਿਬ ਸਭ ਲੋਕ ਆਏ ਹੋਏ ਆ, ਉਹਨਾਂ ਨੂੰ ਇਹ ਦੱਸੀਆਂ ਨੇ। ਕੁਛ ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਕਿ ਜੀ ਉਹ ਫਲਾਣੇ ਅਫਸਰ ਦੇ ਪੈਂਡਿੰਗ ਆ ਤੇ ਮੈਂ ਉਸ ਬੰਦੇ ਨਾਲ ਵੀ ਗੱਲ ਕਰਦਾ ਹੈਗਾ। ਤੇ ਇਸ ਤਰ੍ਹਾਂ ਜ਼ਿਆਦਾਤਰ ਇਸੇ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ।
ਜਿਸ ਤਰ੍ਹਾਂ ਮੈਂ ਮੇਰੀ ਟੈਲੀਫੋਨਿਕ ਗੱਲ ਵੀ ਤੁਹਾਡੇ ਨਾਲ ਹੋਈ ਸੀ, ਮਨਰੇਗਾ ਨੂੰ ਲੈ ਕੇ ਕਿ ਆਪਣੇ ਦੇ ਵਿੱਚ ਲਾਸਟ ਕੁਝ ਸਾਲਾਂ ਦੇ ਵਿੱਚ ਲਗਾਤਾਰ ਡਾਊਨਫਾਲ ਆਇਆ ਮਨਰੇਗਾ ਦੇ ਤਹਿਤ।
ਉਹ ਮੈਂ ਦਿਸ਼ਾ ਮੀਟਿੰਗ 'ਚ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸਭ ਨੂੰ ਕਿਹਾ ਹੈਗਾ, ਬਲਕਿ ਆਹ ਮੀਟਿੰਗ ਇਸ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਹੀ ਇੱਕ ਮੀਟਿੰਗ ਕਰ ਰਿਹਾ। ਮੈਂ ਉਹ ਜਾਣਕਾਰੀ ਮੰਗੀ ਆ ਕਿ ਬਈ ਮੈਨੂੰ ਉਹ ਸਾਰਾ ਕੁਝ ਕੱਢ ਕੇ ਦਿਓ। ਉਹ ਮੈਨੂੰ ਕੱਢ ਕੇ ਦੇ ਰਹੇ ਆ, ਕੱਢ ਕੇ ਦੇ ਕੇ ਦੇਖ ਕੇ ਫਿਰ ਹੀ ਕੋਈ ਮੈਂ ਉਹਦਾ ਜਵਾਬ ਦੇ ਸਕਦਾ।
ਡਾਕਟਰ ਸਾਹਿਬ, ਜਿਹੜੀ ਮਨਰੇਗਾ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਕਟੌਤੀ ਕੀਤੀ ਗਈ ਹੈ, ਉਹ ਕਿਵੇਂ ਦੇ ਫੰਡਾਂ ਦੇ?
ਉਹ ਤੇ ਅਸੀਂ ਉਹਨਾਂ ਦੀ ਫਿਰ ਉੱਥੇ ਭੰਡੀ ਕਰਦੇ ਆ।
ਕਿਉਂਕਿ ਜਿਹੜੀ ਮੋਦੀ ਸਰਕਾਰ ਹੈ, ਦੇਖੋ, ਇਹ ਤਾਂ ਗੱਲਾਂ ਮਾਰਨ ਵਾਲੇ ਨੇ, ਇਹ ਕੰਮ ਕਰਨ ਵਾਲੇ ਨਹੀਂ ਹੈਗੇ। ਇਹ ਬਹੁਤ ਦੁਰਭਾਗ ਹੈ ਇਸ ਮੁਲਕ ਦਾ ਕਿ ਇਹੋ ਜਿਹੇ ਲੋਕ ਜਿਨ੍ਹਾਂ ਦਾ ਗਰੀਬਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਵੱਡੇ ਲੋਕਾਂ ਨਾਲ ਦੋਸਤੀ ਮਿੱਤਰਤਾ, ਉਹਨਾਂ ਦਾ ਕੰਮ ਕਰਦੇ, ਉਹ ਲੋਕ ਪਾਵਰ 'ਚ ਆ ਗਏ, ਲੋਕ ਉਹਨਾਂ ਦੀਆਂ ਗੱਲਾਂ ਸਮਝ ਨਹੀਂ ਸਕੇ। ਇੱਥੇ ਪੰਜਾਬ 'ਚ ਲੋਕਾਂ ਨੂੰ ਝਾਂਸੇ 'ਚ ਰੱਖ ਕੇ ਕਿ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ ਔਰ ਆਹ ਕਰਾਂਗੇ, ਉਹ ਕਰਾਂਗੇ, ਲੋਕ ਝਾਂਸੇ 'ਚ ਆ ਗਏ। ਇੱਥੇ ਇਹਨਾਂ ਨੇ ਕੀ ਦੇ ਦਿੱਤਾ? ਲਾਅ ਐਂਡ ਆਰਡਰ ਦੀ ਇੱਥੇ ਹਾਲਤ ਖਰਾਬ ਆ, ਨਸ਼ਿਆਂ ਦੀ ਹਾਲਤ ਇੱਥੇ ਖਰਾਬ ਆ, ਭੈਣਾਂ ਬੀਬੀਆਂ ਨੂੰ ਕੁਝ ਦਿੱਤਾ ਨਹੀਂ। ਇਹ ਲੋਕ ਕਈ ਵਾਰੀ ਝਾਂਸੇ 'ਚ ਆ ਜਾਂਦੇ ਹੈਗੇ ਆ। ਅਸੀਂ ਕਾਂਗਰਸ ਪਾਰਟੀ ਵਾਲੇ ਝੂਠ ਨਹੀਂ ਬੋਲਦੇ, ਅਸੀਂ ਕਹਿੰਦੇ ਆ ਕਿ ਨਹੀਂ, ਜਿਹੜਾ ਮੁੱਦਾ ਹੱਲ ਹੋ ਸਕਦਾ ਉਹਦਾ ਹੀ ਵਾਅਦਾ ਕਰਦੇ
ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਹੋਰ ਵੀ ਬੈਠੇ, ਉਹਨਾਂ ਵਾਸਤੇ ਵੀ ਮੁੱਦਾ ਉਠਾਓਗੇ?
ਤੁਸੀਂ ਇੱਕ ਅਹ,
ਅਸੀਂ ਤਾਂ ਮੈਂ ਤਾਂ ਪਾਰਲੀਮੈਂਟ 'ਚ ਚੁੱਕ ਕੇ ਆਇਆ, ਦੋ ਤਿੰਨ ਵਾਰੀ ਪਾਰਲੀਮੈਂਟ 'ਚ ਬੋਲਿਆ ਪਿਛਲੇ ਸੈਸ਼ਨ 'ਚ, ਫੇਰ ਅਗਲਾ ਸੈਸ਼ਨ ਆ ਰਿਹਾ, ਉਹਦੇ 'ਚ ਫੇਰ ਬੋਲਾਂਗੇ। ਅਸੀਂ ਤਾਂ ਬਾਰ-ਬਾਰ ਇੱਕ ਗੱਲ ਕਹਿੰਦੇ ਆ ਕਿ ਭਾਈ ਜਿਹੜੀ ਕਿਸਾਨਾਂ ਦੀ ਸਮੱਸਿਆ ਹੈਗੀ ਆ ਔਰ ਪ੍ਰਧਾਨ ਮੰਤਰੀ ਜੀ ਦਾ ਆਪਣਾ ਵਾਅਦਾ ਹੈਗਾ ਕਿ ਮੈਂ ਉਹਨਾਂ ਨੂੰ ਐਮਐਸਪੀ ਦਾ ਕਾਨੂੰਨ ਬਣਾ ਕੇ ਦਊਂਗਾ, ਤੁਸੀਂ ਉੱਠ ਜਾਓ। ਅਸੀਂ ਮੈਂ ਬਾਰ-ਬਾਰ ਯਾਦ ਦਵਾਉਣਾ ਪ੍ਰਧਾਨ ਮੰਤਰੀ ਨੂੰ ਕਿ ਜੀ ਤੁਸੀਂ ਆਪ ਵਾਅਦਾ ਕੀਤਾ ਸੀ ਨਵੰਬਰ ਦੋ ਹਜ਼ਾਰ ਇੱਕੀ, ਉਹ ਹੁਣ ਵਾਅਦਾ ਪੂਰਾ ਕਰੋ। ਉਹ ਤੁਹਾਡੇ ਤੋਂ ਮੰਗ ਰਹੇ ਨੇ ਔਰ ਤੁਸੀਂ ਹੁਣ ਉਹਨਾਂ ਨਾਲ ਗੱਲ ਨਹੀਂ ਕਰਦੇ।